ਪਤੀ ਦੇ ਨਜਾਇਜ਼ ਸੰਬੰਧਾਂ ਤੋਂ ਪਰੇਸ਼ਾਨ ਪਤਨੀ ਨੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਦੱਸਦੀ ਹੈ ਕਿ ਪਿੰਡ ਡੁੱਗ ਦੀ ਰਹਿਣ ਵਾਲੀ ਅਨੁਰਾਧਾ, ਜਿਸ ਦਾ ਵਿਆਹ ਪਠਾਨਕੋਟ ਦੇ ਨਾਲ ਲੱਗਦੇ ਪਿੰਡ ਚੱਕ ਸਾਧੋ ਸਿੰਘ ਵਿਖੇ ਕਰਵਾਇਆ ਗਿਆ ਸੀ, ਜਿਸ ਨੇ ਆਪਣੇ ਪਤੀ ਦੇ ਨਜਾਇਜ਼ ਸੰਬੰਧਾਂ ਦੇ ਚੱਲਦੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਮੌਕੇ ਪਰਿਵਾਰ ਵਾਲਿਆਂ ਨੇ ਮੀਡੀਆ ਦੇ ਨਾਲ ਤਮਾਮ ਜਾਣਕਾਰੀ ਸਾਂਝਾ ਕਰਦੇ ਹੋਏ ਆਪਣੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਹਾਂਜੀ ਮਾਤਾ, ਕੀ ਨਾਮ ਤੁਹਾਡਾ?
ਤ੍ਰਿਸ਼ਨਾ ਦੇਵੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁੜੀ ਮੈਂ ਚੱਕ ਮਾਧੋ ਸਿੰਘ ਵਿਆਹੀ ਹੈ ਤੇ ਜਿਹੜਾ ਸਾਡਾ ਜਵਾਈ ਹੈ ਨਾ, ਉਹਦਾ ਕਿਸੇ ਨਾਲ ਗਲਤ ਸੰਬੰਧ ਸੀ।
ਤੁਹਾਡੀ ਗੁੜੀਆ ਦਾ ਕੀ ਨਾਮ ਹੈ?
ਅਨੁਰਾਧਾ।
ਔਰ ਤੁਹਾਡੇ ਜਵਾਈ ਦਾ?
ਅਮਨਦੀਪ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਕੋਈ ਅਣਬਣ ਹੈ ਜਾਂ ਲੜਾਈ ਝਗੜਾ ਕੋਈ?
ਸਾਨੂੰ ਤਾਂ 4 ਸਾਲ ਤੋਂ ਪਹਿਲਾਂ ਪਤਾ ਸੀ। ਅਸੀਂ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਿੱਦਾਂ ਹੀ ਉਹਨੂੰ ਸਮਝਾਉਂਦੇ ਸੀ, ਉਹ ਅੱਗੇ ਅੱਗੇ ਬਸ ਨੰਗਾ ਹੋਈ ਜਾਂਦਾ ਸੀ। ਉਹ ਜਿਹੜੀ ਕੁੜੀ ਨਾਲ ਸੰਬੰਧ ਸੀ, ਮੇਰੀ ਕੁੜੀ ਨੇ ਵੀ ਉਹਨੂੰ ਕਈ ਵਾਰੀ ਮਾਰਿਆ, ਮੇਰੇ ਮੁੰਡੇ ਨੇ ਵੀ ਕਈ ਵਾਰੀ ਮਾਰਿਆ। ਉਹ ਕੁੜੀ ਕਹਿੰਦੀ ਸੀ ਵੀ ਮੈਂ ਅਮਨ ਦਾ ਪਿੱਛਾ ਮੈਂ ਨਹੀਂ ਛੱਡਣਾ। ਲੜਾਈ ਝਗੜਾ ਤਾਂ ਵਾਹਵਾ ਦੇਰ ਦਾ ਹੁੰਦਾ ਸੀ, 4, 4, 4.5 ਸਾਲ ਤੋਂ ਪਹਿਲਾਂ, ਕਿਉਂਕਿ ਉਹਨਾਂ ਦਾ ਦੇਖਿਆ ਹੀ ਬਹੁਤ ਕੁਛ ਸੀ ਆਪਾਂ।
ਠੀਕ ਹੈ।
ਪਰ ਇਹਨਾਂ ਨੂੰ ਸੁਧਰਨ ਦਾ ਮੌਕਾ ਦਿੱਤਾ, ਉਹ ਸੁਧਰਦੇ ਹੀ ਨਹੀਂ ਸੀ, ਉਹ ਅੱਗੇ ਅੱਗੇ ਵਧੀ ਜਾਂਦੇ ਸੀ। ਬਸ ਏਦਾਂ ਹੀ ਕਹਿੰਦਾ ਕਹਿੰਦਾ ਮੈਂ ਕੀ ਵਿਗਾੜਨਾ ਤੁਸੀਂ, ਮੇਰਾ ਕੁਛ ਤੁਸੀਂ ਵਿਗਾੜ ਨਹੀਂ ਸਕਦੇ। ਕੁੜੀ ਮੇਰੇ ਨੂੰ ਵੱਖਰਾ ਮਾਰਦਾ ਹੁੰਦਾ ਸੀ। ਉਹ ਕਹਿੰਦਾ ਤੂੰ ਮਰਦੀ ਕਿਉਂ ਨਹੀਂ, ਤੂੰ ਮਰ ਜਾ, ਮੇਰਾ ਪਿੱਛਾ ਕਿਉਂ ਨਹੀਂ ਛੱਡਦੀ। ਸਾਡੇ ਵੀ ਬਥੇਰਾ, ਸਾਨੂੰ ਵੀ ਖਾਲੀ ਕੀਤਾ, 10-12 ਲੱਖ ਸਾਡਾ ਵੀ ਖਾਧਾ। ਮੇਰੇ ਵੀ ਸਾਰੇ ਜਿਹੜੇ ਗਹਿਣੇ ਹੋਏ ਵੇਚੇ ਇਹਨੇ। ਮੈਨੂੰ ਤਾਂ ਇਹ ਵੀ ਸ਼ੱਕ ਪਾਉਂਦਾ ਵੀ ਮੇਰੇ ਛੋਟੇ ਮੁੰਡੇ ਨੂੰ ਵੀ ਇੰਨੀ ਮਾਰਿਆ, ਕਿਉਂਕਿ ਦਿਮਾਗੋਂ ਸ਼ਰਾਰਤੀ ਹੈ। ਥੋੜੇ ਦਿਨ ਹੋਏ ਇਹਨੇ ਕਿਹਾ ਸੀ, ਕਹਿੰਦਾ 6 ਮਹੀਨੇ ਅੰਦਰ ਦੇਖੋ ਕੀ ਹੁੰਦਾ ਤੁਹਾਡੇ ਨਾਲ। ਮਹੀਨਾ ਡੇਢ ਮਹੀਨਾ ਮੇਰੀ ਕੁੜੀ ਨੇ ਆਪਣੇ ਆਪ ਪਰ ਉਹ ਕਰ ਲਿਆ। ਇਹਦੇ ਦੁਖੇ ਦੇ ਹੀ ਮੇਰੀ ਕੁੜੀ ਨੇ ਦਵਾਈ ਖਾਧੀ ਹੈ।
ਕਦੋਂ ਦੀ ਗੱਲ ਹੈ?
ਬੁੱਧਵਾਰ, ਹਾਂ।
ਪਿਛਲੇ ਬੁੱਧਵਾਰ?
ਮੰਗਲਵਾਰ ਖਾਧੀ ਕਿਤੇ।
ਅੱਛਾ, ਮੰਗਲਵਾਰ, ਪਿਛਲੇ ਮੰਗਲਵਾਰ।
ਹਾਂਜੀ।
ਹਾਂਜੀ, ਇਹ ਕਦੋਂ ਦੀ ਗੱਲਬਾਤ ਹੈ ਜੀ?
4 ਤਰੀਕ ਜਦੋਂ 4 ਤਰੀਕ ਦੀ, ਬੁੱਧਵਾਰ ਦੀ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਵਿਆਹ ਦੇ ਵਿੱਚ ਹੀ ਇਹਨਾਂ ਨੇ ਮੇਰੇ ਮੁੰਡੇ ਨੂੰ ਫੋਨ ਕੀਤਾ। ਮੇਰਾ ਮੁੰਡਾ ਚੰਡੀਗੜ੍ਹ ਜੋਬ ਕਰਦਾ ਸੀ। ਜਦੋਂ ਮੇਰੇ ਮੁੰਡੇ ਨੇ ਮੈਨੂੰ ਫੋਨ ਕੀਤਾ ਤੇ ਮੰਮੀ ਅਮਨਦੀਪ ਨੇ ਦਵਾਈ ਖਾ ਲਈ, ਮੈਂ ਹਸਪੀਟਲ ਚੱਲਿਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਕੱਲਾ ਨਾ ਜਾਈ, ਕਿਉਂਕਿ ਸਾਡੇ ਜੋਏ ਤੇ ਨਾ ਸਾਨੂੰ ਖਤਰਾ ਹੈਗਾ। ਮੈਨੂੰ ਛੋਟੇ ਦੇ ਵੀ ਸ਼ੱਕ ਪੈਂਦਾ। ਇਹ ਕਹਿੰਦਾ ਵੀ ਦੇਖੋ ਤੁਹਾਡੇ ਨਾਲ ਕੀ ਹੁੰਦਾ। ਮੈਨੂੰ ਇੱਕ ਤਾਂ ਚਲੋ ਮੈਂ ਖੋਈ ਚੁੱਕੀ ਦੀ, ਮੈਨੂੰ ਦੂਜਾ, ਮੈਂ ਦੂਜੇ ਵੱਡੇ ਮੁੰਡੇ ਨੂੰ ਵਿੱਚ ਨਹੀਂ ਲੈਂਦੀ ਰਹੀ। ਹਰ ਗੱਲੋਂ ਮੈਂ ਘਰ ਕਰਦੀ ਰਹੀ ਉਹਦੇ ਨਾਲ, ਕਿਉਂਕਿ ਮੈਨੂੰ ਨੁਕਸਾਨ ਨਹੀਂ ਪੁੱਜਣਾ ਦਿੰਦੀ। ਬਾਕੀ ਮੇਰੀ ਕੁੜੀ ਨੂੰ ਧਮਕਾਉਂਦਾ ਸੀ, ਮੈਂ ਤੇਰੇ ਮਾਪਿਆਂ ਨੂੰ ਦੇਖ ਲਾਂਗਾ, ਮੈਂ ਤੇਰਾ ਭਰਾ ਕੀ ਵਿਗਾੜ ਲੂਗਾ ਮੇਰਾ।
ਤੇ ਉਹਨਾਂ ਦੀ ਫੈਮਿਲੀ ਨੂੰ ਤੁਸੀਂ ਕਦੀ ਇਨਵੋਲਵ ਨਹੀਂ ਕੀਤਾ, ਕਿਹਾ ਨਹੀਂ ਉਹਨਾਂ ਨੂੰ?
ਫੈਮਿਲੀ ਉਹਨਾਂ ਨੂੰ ਵੀ ਕਿਹਾ, ਫੈਮਿਲੀ ਨੂੰ ਜ਼ਿਆਦਾ ਉਹਦੇ ਘਰ ਜਾਂਦੇ ਸੀ, ਉਹਦੀ ਫੈਮਿਲੀ ਜਿਹੜੀ ਉਹਨਾਂ ਦੀ, ਮੇਰੀ ਹੀ ਕੁੜੀ ਸਿਰ ਕਸੂਰ ਕੱਢਦੀ,
ਆਪਣੇ ਮੁੰਡੇ ਦੀ ਸਪੋਰਟ ਕਰਦੇ।
ਆਪਣੇ ਮੁੰਡੇ ਦੇ ਸਪੋਰਟ ਕਰਦੇ ਸੀ। ਸਾਡੇ ਸਾਹਮਣੇ ਉਹਨਾਂ ਨੂੰ ਉਹਨੂੰ ਗਾਲਾਂ ਕੱਢਣੀਆਂ ਤੇ ਪਿੱਛੋਂ ਦੀ ਜਦ ਮਾਂ ਕਹਿੰਦੀ ਹੈ ਵੀ ਬੇਦਖਲ ਕੀਤਾ, ਜੇ ਬੇਦਖਲ ਕੀਤਾ ਮਾਂ ਘਰ ਕਿਉਂ ਵੜਦੀ?
ਸਾਨੂੰ ਪ੍ਰੂਫ ਦੱਸਣ ਨਾ ਵੀ ਤੁਸੀਂ ਕਦੋਂ ਬੇਦਖਲ ਕੀਤਾ ਉਹਨੂੰ।
ਅੱਗੇ ਬੱਚੇ ਕਿੰਨੇ ਕੁੜੀ ਦੇ?
ਇੱਕ ਕੁੜੀ ਹੈਗੀ, ਇੱਕ ਮੁੰਡਾ ਹੈਗਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਮੰਗ ਬਸ ਮੇਰੀ ਕੁੜੀ ਨੂੰ ਇਨਸਾਫ ਚਾਹੀਦਾ।
ਫਾਂਸੀ ਚਾਹੀਦੀ।
ਬਸ।
ਸਾਡਾ ਇਹੋ ਇਨਸਾਫ ਹੈ।
ਮੇਰੀ ਕੁੜੀ ਨੂੰ ਨਾ ਉਧਰ ਦਾ ਪਿਆਰ ਨਹੀਂ ਮਿਲਿਆ, ਪਹਿਲਾਂ ਮਿਲਦਾ ਸੀ। ਹੁਣ 4 ਸਾਲ ਦਾ ਉਹਨਾਂ ਨੇ ਇੰਨਾ ਕੁ ਪੁੱਟ ਚੁੱਕਿਆ, ਜਦੋਂ ਕੋਈ ਉਹਦੇ ਲੜਾਈ ਝਗੜਾ ਹੁੰਦੇ, ਉਹਨੂੰ ਚੁੱਕ ਕੇ ਬਾਹਰ ਕਰ ਦਿੰਦੇ ਸੀ।